ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ you YouTube channel EduTech ਦੇ ਉੱਤੇ। ਤੇ ਸਭ ਤੋਂ ਪਹਿਲਾਂ ਜੀ ਅੱਜ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਕਿਸ ਵਿਸ਼ੇ ਵਿੱਚ ਗੱਲਬਾਤ ਕਰਨਾ ਚਾਹ ਰਹੇ ਹਾਂ। ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਨਵੀਂ ਸੀਨੀਅਰਤਾ ਸੂਚੀ ਬਣਾਉਣ ਦੇ ਹੁਕਮ ਜੋ ਪਹਿਲਾਂ ਦਿੱਤੇ ਗਏ ਸੀਗੇ ਸਰਕਾਰ ਵੱਲੋਂ, ਉਹਦੇ ਦੇ ਆਧਾਰ ਦੇ ਉੱਤੇ ਮਾਸਟਰ ਕਾਡਰ ਦੀ ਜੋ ਵੀ ਪ੍ਰੋਵੀਜ਼ਨਲ ਨਵੀਂ ਸੀਨੀਅਰਤਾ ਸੂਚੀ ਤਿਆਰ ਕੀਤੀ ਗਈ ਸੀ, ਉਹਦੇ ਅਨੁਸਾਰ ਵਿਭਾਗ ਵੱਲੋਂ ਮਾਸਟਰ ਕਾਡਰ ਤੋਂ ਲੈਕਚਰਰ ਕਾਡਰ ਦੇ ਵਿੱਚ ਪਦਉੰਨਤੀਆਂ ਦੇ ਕੇਸ ਮੰਗੇ ਗਏ ਸੀ, ਜਿਸ ਦੇ ਬਾਰੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਸਾਡੇ ਦੁਆਰਾ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਉਹਨੂੰ ਰੋਜ਼ ਇਸੇ ਤਰ੍ਹਾਂ ਹੀ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤੇ ਅੱਜ ਅਸੀਂ ਜੋ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹਦੇ ਵਿੱਚ ਦੱਸ ਰਹੇ ਹਾਂ ਕਿ ਇੱਥੇ ਤੁਹਾਨੂੰ ਦੱਸ ਦਈਏ ਸਭ ਤੋਂ ਪਹਿਲਾਂ ਤਾਂ ਇੱਕ ਕਿ ਵਿਭਾਗ ਵੱਲੋਂ ਇਹਨਾਂ ਵਿਸ਼ਿਆਂ ਦੀ ਜਿਹੜੀ ਪਦਉੰਨਤੀ ਹੈ ਉਹ ਪਹਿਲਾਂ ਵੀ ਸਤਾਰਾਂ ਸੱਤ ਪੱਚੀ ਨੂੰ ਵੱਖ-ਵੱਖ ਵਿਸ਼ਿਆਂ ਦੇ ਵਿੱਚ ਹੁਕਮ ਜਾਰੀ ਕਰ ਦਿੱਤੇ ਗਏ ਸੀਗੇ, ਜੋ ਕਿ ਬਾਅਦ ਵਿੱਚ ਨਾਲ ਦੀ ਨਾਲ ਹੀ ਵਿਭਾਗ ਵੱਲੋਂ ਕੁਝ ਤਕਨੀਕੀ ਕਾਰਨਾਂ ਕਰਕੇ ਉਹਨਾਂ ਪਦਉੰਨਤੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਤੇ ਉਸ ਦੇ ਵਿੱਚ ਸੋਧ ਕਰਕੇ ਹੁਣ ਦੁਬਾਰਾ ਤੋਂ ਇਹ ਜਿਹੜੀ ਸੂਚੀ ਆ ਉਹ ਦਿਖਾਈ ਦਿੱਤੀ ਹੈ ਤੁਹਾਨੂੰ ਸਾਡੀ ਸਕਰੀਨ ਦੇ ਉੱਤੇ, ਜੋ ਕੀ ਹੈ ਪਹਿਲਾਂ ਵੀ ਅਸੀਂ ਤੁਹਾਨੂੰ ਇਸ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਦਿੱਤੀ ਸੀ। ਤੇ ਹੁਣ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਨਵੀਂ ਸੀਨੀਅਰਤਾ ਸੂਚੀ ਦੇ ਆਧਾਰ ਦੇ ਉੱਤੇ ਮਿਤੀ ਨੌ ਪੰਜ ਪੱਚੀ, ਤੇਰ੍ਹਾਂ ਪੰਜ ਪੱਚੀ, ਸੋਲ੍ਹਾਂ ਪੰਜ ਪੱਚੀ ਅਤੇ ਤੇਈ ਪੰਜ ਪੰਜ ਪੱਚੀ ਨੂੰ ਪਬਲਿਕ ਨੋਟਿਸ ਜਾਰੀ ਕਰਦੇ ਹੋਏ ਵੱਖ-ਵੱਖ ਵਿਸ਼ਿਆਂ ਵਿੱਚੋਂ ਮਾਸਟਰ ਕਾਡਰ, ਲੈਕਚਰਰ ਕਾਡਰ ਦੀਆਂ ਪਦਉੰਨਤੀਆਂ ਦੇ ਕੇਸ ਮੰਗੇ ਗਏ ਸੀ, ਜਿਸ ਦੇ ਅਨੁਸਾਰ ਵਿਭਾਗ ਨੇ ਸਤਾਰਾਂ ਸੱਤ ਪੱਚੀ ਨੂੰ ਵੱਖ-ਵੱਖ ਵਿਸ਼ਿਆਂ ਦੇ ਪਦਉੰਨਤੀ ਹੁਕਮ ਜਾਰੀ ਕਰਤੇ ਸੀ ਤੇ ਉਹ ਤਕਨੀਕੀ ਕਾਰਨਾਂ ਕਰਕੇ ਰੱਦ ਕਰਤੇ ਸੀ। ਤੇ ਅੱਜ ਦੁਬਾਰਾ ਤੋਂ ਉਹਨਾਂ ਦੀ ਸੂਚੀ ਜਿਹੜੀ ਆ ਉਹ ਉਹਨਾਂ ਨੇ ਦਿਖਾਈ ਹੈ ਸਾਨੂੰ, ਜਿਸ ਦੇ ਵਿੱਚ ਹੇਠ ਲਿਖੇ ਅਨੁਸਾਰ ਕਰਮਚਾਰੀਆਂ ਨੂੰ ਬਤੌਰ ਲੈਕਚਰਰ ਪਦਉੰਨਤ ਕੀਤਾ ਜਾਂਦਾ ਹੈ। ਤੇ ਬਾਇਓਲੋਜੀ ਦੀ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਹੁਣ ਬਾਇਓਲੋਜੀ ਜਿਹੜੀ ਹੈਗੀ ਹੈ ਉਹ ਸੀਨੀਓਰਟੀ ਨੰਬਰ ਅਠਵੰਜਾ ਹਜ਼ਾਰ ਇੱਕ ਸੌ ਛੇ ਤੋਂ ਸ਼ੁਰੂ ਕੀਤੀ ਹੈ ਜੀ, ਜੋ ਕਿ ਜਨਰਲ ਕੈਟਾਗਰੀ ਦੀ ਹੈ। ਤੇ ਬਾਇਓਲੋਜੀ ਦੀ ਜਿਹੜੀ ਸੀਨੀਓਰਟੀ ਲਿਸਟ ਹੈ ਉਹ ਚੱਲਦੇ ਹੋਏ ਸਾਡੇ ਕੋਲੇ ਜਿਹੜੀ ਇਹਦੇ ਵਿੱਚ ਉਣਾਹਠ ਹਜ਼ਾਰ ਚਾਰ ਸੌ ਪੱਚੀ ਤੱਕ ਜਿਹੜੇ ਕੇਸ ਹੈਗੇ ਆ ਉਹਨਾਂ ਨੇ ਅੱਗੇ ਪ੍ਰਮੋਸ਼ਨਾਂ ਕੀਤੀਆਂ ਨੇ। ਤੇ ਇਕਨੋਮਿਕਸ ਦੇ ਵਿੱਚ ਦੱਸ ਦਈਏ ਉਨਤਾਲੀ ਹਜ਼ਾਰ ਛੇ ਸੌ ਵੀਹ ਤੋਂ ਲੈ ਕੇ ਜੋ ਇਹਨਾਂ ਨੇ ਪ੍ਰਮੋਸ਼ਨਾਂ ਕੀਤੀਆਂ ਨੇ, ਉਸ ਦੇ ਵਿੱਚ ਲਾਸਟ ਜਿਹੜਾ ਨੰਬਰ ਹੈ ਉਹ ਸੱਠ ਹਜ਼ਾਰ ਅੱਠ ਸੌ ਪੱਚੀ ਤੱਕ ਪ੍ਰਮੋਸ਼ਨਾਂ ਕੀਤੀਆਂ ਨੇ। ਅਤੇ ਮੈਥ ਦੀ ਜੇਕਰ ਗੱਲ ਕਰੀਏ ਤਾਂ ਤਰਤਾਲੀ ਹਜ਼ਾਰ ਤਿੰਨ ਸੌ ਪੈਂਹਠ, ਜੋ ਕਿ ਬੀ ਸੀ ਕੈਟਾਗਰੀ ਹੈ, ਉੱਥੋਂ ਸ਼ੁਰੂ ਕਰਕੇ ਜੋ ਇਹਨਾਂ ਨੇ ਅੱਗੇ ਇਸ ਦੀ ਪ੍ਰਮੋਸ਼ਨ ਕੀਤੀ ਹੈ, ਉਸ ਦਾ ਲਾਸਟ ਜਿਹੜੀ ਪ੍ਰਮੋਸ਼ਨ ਹੈ ਉਹ ਸਤਾਹਠ ਹਜ਼ਾਰ ਬਾਈ ਤੱਕ ਪ੍ਰਮੋਸ਼ਨ ਕੀਤੀ ਹੈ। ਜੇਕਰ ਅਸੀਂ ਫਿਜ਼ਿਕਸ ਦੀ ਗੱਲ ਕਰੀਏ, ਫਿਜ਼ਿਕਸ ਦੇ ਵਿੱਚ ਸੀਨੀਓਰਟੀ ਨੰਬਰ ਛਿਆਹਠ ਹਜ਼ਾਰ ਦੋ ਸੌ ਤੇਤੀ ਤੋਂ ਲੈ ਕੇ ਜੋ ਬੀ ਸੀ ਕੈਟਾਗਰੀ ਹੈ, ਇਹਦੇ ਵਿੱਚ ਉਣਾਸੀ ਹਜ਼ਾਰ ਸੱਤ ਸੌ ਚੌਵੀ ਤੱਕ ਪ੍ਰਮੋਸ਼ਨਸ ਜਿਹੜੀਆਂ ਉਹ ਕੀਤੀਆਂ ਗਈਆਂ ਹਨ। ਅਤੇ ਹਿੰਦੀ ਦੀ ਜੇਕਰ ਗੱਲ ਕਰੀਏ, ਹਿੰਦੀ ਦੀ ਸੀਨੀਓਰਟੀ ਜਿਹੜੀ ਹੈ ਕਿ ਉਹ ਬਹੁਤ ਘੱਟ ਤੋਂ ਚੱਕੀ ਜਾਂਦੀ ਹੈ ਜਾਂ ਬਹੁਤ ਘੱਟ ਹੀ ਪ੍ਰਮੋਸ਼ਨਸ ਹੁੰਦੀਆਂ ਨੇ, ਜਿਸ ਦੇ ਵਿੱਚ ਛੱਤੀ ਹਜ਼ਾਰ ਦੋ ਸੌ ਪੈਂਤੀ ਤੋਂ ਇਹਨਾਂ ਨੇ ਪ੍ਰਮੋਟ ਕੀਤੇ ਨੇ ਲੈਕਚਰਰ ਅਤੇ ਤਰੇਹਠ ਹਜ਼ਾਰ ਅੱਠ ਸੌ ਤਿਹੱਤਰ ਤੱਕ ਜਿਹੜੀ ਹੈਗੀ ਪ੍ਰਮੋਸ਼ਨ ਉਹ ਕੀਤੀ ਹੈ। ਅਤੇ ਸਮੇਂ-ਸਮੇਂ 'ਤੇ ਵਿਭਾਗ ਵੱਲੋਂ ਹੋਰ ਵੀ ਇਸੇ ਤਰ੍ਹਾਂ ਦੀਆਂ ਜੋ ਪ੍ਰਮੋਸ਼ਨਸ ਕੀਤੀਆਂ ਜਾਂਦੀਆਂ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਆਪਣੇ ਚੈਨਲ 'ਤੇ ਜਾਣਕਾਰੀ ਜ਼ਰੂਰ ਦੇਵਾਂਗੇ। ਪਰ ਵਿਭਾਗ ਵੱਲੋਂ ਹਾਲੇ ਵੀ ਇਸ ਦੇ ਵਿੱਚ ਕੋਈ ਸੋਧ ਹੁੰਦੀ ਹੈ ਜਾਂ ਕਿਸ ਤਰ੍ਹਾਂ ਹੁੰਦਾ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦੇ ਦਾਂਗੇ। ਅਤੇ ਵਿਭਾਗ ਵੱਲੋਂ ਕਿਹਾ ਗਿਆ ਕਿ ਜੋ ਵਾਧੇ 'ਤੇ ਚੱਲ ਰਹੇ ਹਨ ਵਿਅਕਤੀ, ਇਹਨਾਂ ਉਹਨਾਂ ਦੇ ਉਹਨਾਂ ਨੂੰ ਤਰੱਕੀ ਲੈਣ ਦਾ ਕੋਈ ਵੀ ਹੱਕਦਾਰ ਨਹੀਂ ਹੋਵੇਗਾ। ਅਤੇ ਜੋ ਵੀ ਪਦਉੰਨਤੀਆਂ ਕੀਤੀਆਂ ਨੇ, ਇਹਦੇ ਵਿੱਚ ਰਿਵਿਊ ਦਾ ਅਸਰ ਵੀ ਜ਼ਰੂਰ ਰਹੇਗਾ। ਜਦੋਂ ਤੱਕ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਕਰਮਚਾਰੀ ਨੂੰ ਸਟੇਸ਼ਨ ਅਲੋਟ ਨਹੀਂ ਕੀਤੇ ਜਾਂਦੇ, ਉਹ ਆਪਣੀ ਹਾਜ਼ਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਦੇਣ ਉਪਰੰਤ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਆਪਣੇ ਪਿੱਤਰੀ ਸਕੂਲਾਂ ਦੇ ਵਿੱਚ ਹੀ ਪ੍ਰਦਾਨ ਕਰਦੇ ਰਹਿਣਗੇ। ਅਤੇ ਜੋ ਵੀ ਕਰਮਚਾਰੀ ਬਤੌਰ ਲੈਕਚਰਰ ਕਿਸੇ ਵੀ ਵਿਸ਼ੇ ਵਿੱਚ ਸੇਵਾ ਨਿਭਾ ਰਿਹਾ ਹੈ, ਤਾਂ ਉਸ ਨੂੰ ਇਹਨਾਂ ਹੁਕਮਾਂ ਤਹਿਤ ਹਾਜ਼ਰ ਨਾ ਕਰਵਾਇਆ ਜਾਵੇ। ਜੇਕਰ ਕਿਸੇ ਕਰਮਚਾਰੀ ਨੂੰ ਹਾਜ਼ਰ ਕਰਵਾਇਆ ਜਾਂਦਾ ਹੈ, ਤਾਂ ਇਹ ਜਿਹੜੀ ਨਿਰੋਲ ਜ਼ਿੰਮੇਵਾਰੀ ਹੈ ਸੰਬੰਧਿਤ ਡੀ ਡੀ ਓ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਦੀ ਹੋਵੇਗੀ। ਅਤੇ ਇਹ ਸੀ ਜੀ ਜੋ ਹੁਣ ਦੁਬਾਰਾ ਸਰਕਾਰ ਨੇ ਪਦਉੰਨਤੀਆਂ ਜਿਹੜੀਆਂ ਨੇ ਬਤੌਰ ਲੈਕਚਰਰ ਕੀਤੀਆਂ ਨੇ। ਅਤੇ ਅਗਰ ਇਸ ਤਰ੍ਹਾਂ ਦੀ ਜਾਣਕਾਰੀ ਤੁਸੀਂ ਸਾਡੇ ਪੇਜ 'ਤੇ ਹੋਰ ਵੀ ਲੈਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਸਾਡੇ YouTube channel EduTech Knowledge Hub ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।